ਲੋਕ ਪੱਖੀ ਸੰਘਰਸ਼ਾਂ ਤੇ ਪਾਬੰਦੀ ਲਾਉਣ ਵਾਲੀ ਮਾਨ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਜਿੰਦਾਬਾਦ। ਰੋਸ ਪ੍ਰਦਰਸ਼ਨ ਹੜਤਾਲਾਂ ਤੇ ਪਾਬੰਦੀ ਲਾਉਣ ਵਾਲੀ ਮਾਨ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਜਿੰਦਾਬਾਦ। ਲੋਕ ਵਿਰੋਧੀ ਮਾਨ ਸਰਕਾਰ ਮੁਰਦਾਬਾਦ। ਲੋਕ ਪੱਖੀ ਸੰਘਰਸ਼ਾਂ
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਹੈ, ਜਿੱਥੇ ਉਹ ਮਤਲਬ ਕਿ ਪਾਣੀਆਂ ਦੇ ਮਾਮਲੇ 'ਤੇ ਵਾਹਵਾ ਲੁੱਟ ਰਿਹਾ ਆਮ ਆਦਮੀ, ਮਤਲਬ ਕਿ ਭਗਵੰਤ ਮਾਨ ਸਰਕਾਰ। ਦੂਜੇ ਪਾਸੇ ਜਿਹੜਾ ਕਾਨੂੰਨ ਬਣਿਆ, ਸੰਵਿਧਾਨ ਬਣਿਆ ਵੀ ਕੋਈ ਵੀ ਮਜ਼ਦੂਰ, ਕਿਸਾਨ, ਮੁਲਾਜ਼ਮ ਜਿਹਦੇ ਨਾਲ ਕੋਈ ਧੱਕਾ ਹੁੰਦਾ, ਉਹ ਆਪਦੇ ਹੱਕ ਦੇ ਲਈ ਧਰਨਾ ਪ੍ਰਦਰਸ਼ਨ ਕਰ ਸਕਦਾ ਹੈ। ਪਰ ਮਾਨ ਸਰਕਾਰ ਜਦੋਂ ਸੱਤਾ 'ਚ ਆਈ ਹੈ, ਇਹ ਗੁੰਡਾਗਰਦੀ ਦੇ ਰੂਪ ਧਾਰਨ ਕਰ ਰਹੀ ਹੈਗੀ, ਮਤਲਬ ਕਿ ਤਾਨਾਸ਼ਾਹ ਜਿਹੜਾ ਰੂਲ ਲਾਗੂ ਕਰ ਰਹੀ ਹੈ ਕਿ ਜਿਹੜੇ ਧਰਨੇ ਮੁਜ਼ਾਹਰੇ ਨੇ, ਹੜਤਾਲਾਂ ਨੇ, ਉਹ ਨਹੀਂ ਹੋਣ ਦੇਵਾਂਗੇ। ਜਿਹੜੀ ਆਮ ਆਦਮੀ ਸਰਕਾਰ ਆਪ ਧਰਨੇ ਮੁਜ਼ਾਹਰਿਆਂ ਰਾਹੀਂ ਪੈਦਾ ਹੋ ਕੇ ਧਰਨੇ ਮੁਜ਼ਾਹਰਿਆਂ ਦੀ ਮਤਲਬ ਕਿ ਸੱਤਾ 'ਚ ਆਈ ਹੈ, ਜੇ ਤਾਂ ਇਹ ਧਰਨਾ ਮੁਜ਼ਾਹਰਾ ਲਾਉਂਦੇ ਨੇ ਝੰਡੇ ਰਾਹੀਂ ਤਾਂ ਉਹ ਜਾਇਜ਼ ਹੈ, ਪਰ ਜੇ ਕੋਈ ਆਪਦਾ ਝੰਡਾ ਲੈ ਕੇ ਕੋਈ ਸੰਘਰਸ਼ ਕਰਦਾ ਹੈ, ਆਪਦੇ ਹੱਕਾਂ ਲਈ ਲੜਦਾ ਗਾ, ਤਾਂ ਉਹ ਇਹਨੂੰ ਗਲਤ ਕਹਿ ਰਹੇ ਨੇ। ਇਹ ਤਾਨਾਸ਼ਾਹੀ ਰਵੱਈਏ ਦੇ ਖਿਲਾਫ ਅੱਜ ਅਸੀਂ ਪੂਰੇ ਪੰਜਾਬ ਦੇ ਅੰਦਰ ਭਗਵੰਤ ਮਾਨ ਸਰਕਾਰ ਦੀਆਂ ਜਿਹੜੀਆਂ ਅਰਥੀਆਂ ਸਾੜ ਰਹੇ ਹਾਂ ਵੀ ਜਿਹੜਾ ਇਹ ਕਾਨੂੰਨ ਹੈ, ਜਿਹੜਾ ਲਾ ਰਿਹਾ ਇਹ ਗਲਤ ਹੈ, ਇਹਨੂੰ ਵਾਪਸ ਲਵੇ ਤੇ ਮਤਲਬ ਕਿ ਜਥੇਬੰਦੀਆਂ ਤੋਂ, ਢਾਂਚੇ ਤੋਂ ਮਾਫੀ ਮੰਗੇ, ਨਹੀਂ ਤਿੱਖੇ ਸੰਘਰਸ਼ ਹੋਣਗੇ।
ਸੰਘਰਸ਼ਾਂ ਤੇ ਪਾਬੰਦੀ ਲਾਉਣ ਵਾਲੀ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧਰਨੇ ਮੁਜ਼ਾਹਰੇ ਹੜਤਾਲਾਂ ਤੇ ਪਾਬੰਦੀ ਲਾਉਣ ਵਾਲੀ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।